ਤੇ ਬਾਈ ਜੀ, ਅਸੀਂ 3 ਵਜੇ ਉੱਠਦੇ ਆਂ, 3 ਵਜੇ ਉੱਠ ਕੇ ਅਸੀਂ ਰੋਟੀਆਂ ਪਕਾ ਕੇ ਦਿੰਦੀਆਂ ਤੇ ਭੁੱਖੇ ਤਿਹਾਏ ਅਸੀਂ ਮਰਦੇ ਰਹਿੰਦੇ ਆ। ਅੱਜ ਸਾਨੂੰ ਕਿਉਂ ਨਹੀਂ ਹਿਸਾਬ ਮਿਲਦਾ, ਕਿਉਂ ਨਹੀਂ ਸਾਡਾ ਹੱਕ ਮਿਲਦਾ? ਅਸੀਂ ਹੱਕ ਮਾਰ ਇੱਥੇ ਬੈਠੇ ਆ। ਅੱਜ ਤਾਂ 10 ਮਹੀਨੇ ਦੋ ਹੋ ਗਏ ਆ, ਕਿਤੇ ਸਾਨੂੰ ਫਰੀਦਕੋਟ ਬੁਲਾ ਲੈਂਦੇ, ਕਿਤੇ ਸਾਨੂੰ ਇੱਥੇ ਬੁਲਾ ਲੈਂਦੇ ਆ। ਟਰਾਲੀਆਂ ਤੇ ਚੜ੍ਹ ਚੜ੍ਹ ਕੇ ਅਸੀਂ ਜਾਂਦੇ, ਭੁੱਖੇ ਤਿਹਾਏ ਮਰਦੇ ਫਿਰਦੇ ਆ। ਸਾਡਾ ਹੱਕ ਸਾਨੂੰ ਕਿਉਂ ਨਹੀਂ ਮਿਲਦਾ? ਹੁਣ ਇਹਨਾਂ ਕੋਲ ਤਾਂ ਏਸੀਆਂ ਥੱਲੇ ਪਏ ਆ ਤੇ ਅਸੀਂ ਤਾਂ ਤੁਰ ਤੁਰ ਕੇ ਫਰੀਦਕੋਟ ਜਾਂਦੀਆਂ ਟਰੇਲੀਆਂ ਤੇ ਚੜ੍ਹ ਕੇ। ਸਾਡੇ ਵਿੱਚ ਕੀ ਗਲਤੀ ਆ, ਕੀ ਕਸੂਰ ਆ? 3 ਵਜੇ ਉੱਠ ਉੱਠ ਕੇ ਅਸੀਂ ਰੋਟੀਆਂ ਲਾਹ ਲਾਹ ਦਿੰਦੀਆਂ।
ਅਟੈਕ ਦਾ ਸ਼ਿਕਾਇਤ ਆ ਮੈਨੂੰ, ਠੀਕ ਹੈ। ਇੱਕ ਦੌਰਾ ਰਹਿ ਗਿਆ ਮੇਰਾ। ਜੇ ਮੈਨੂੰ ਬੱਚੇ ਸਾਂਭਦੀ ਨੂੰ ਦੌਰਾ ਪੈ ਗਿਆ, ਇੱਥੇ ਰੁਲਦੀ ਖੁਲਦੀ ਨੂੰ, ਫਰੀਦਕੋਟ ਜਾਂਦੀ ਨੂੰ, ਕਿਤੇ ਵੀ ਜਾਂਦੀ ਨੂੰ ਮੈਨੂੰ ਦੌਰਾ ਪੈ ਗਿਆ, ਉਹਦਾ ਜ਼ਿੰਮੇਦਾਰ ਭੱਠੇ ਵਾਲਾ ਮਾਲਕ ਹੈ।
ਇੱਕ ਜਣੇ ਨੂੰ 18,000 ਰੁਪਏ ਦਾ ਘਾਟਾ ਪਊਗਾ ਇੱਕ ਜਣੇ ਨੂੰ। ਮਤਲਬ ਜਿਹੜੇ ਦੋ ਜੋੜੀ ਲੱਗੇ ਉਹਨਾਂ ਨੂੰ 18 ਦੂਣੇ 36,000 ਰੁਪਏ ਦਾ ਇੱਕ ਜਣੇ ਨੂੰ ਘਾਟਾ ਪੈਂਦਾ, ਜਿਹੜੇ ਹਿਸਾਬ ਦੇ ਨਾਲ ਇਹ ਆਪਦਾ ਹਿਸਾਬ ਕਰਦੇ।
ਨਾ ਤੇ ਉਹ ਕਹਿੰਦੇ ਵੀ ਸਾਨੂੰ ਪਰਚੀਆਂ ਨਹੀਂ ਦਿੱਤੀਆਂ ਗਈਆਂ। ਕੀ ਕਾਰਨ ਰਿਹਾ ਹੈਗਾ ਪਰਚੀਆਂ ਨਾ ਦੇਣ?
ਬਾਈ ਜੀ, ਪਰਚੀਆਂ ਸਾਰਾ ਕੁਝ ਇਹਨਾਂ ਕੋਲੇ ਆ, ਓਕੇ ਬਸ।
ਜੀ, ਧੰਨਵਾਦ।
ਤਾਂ ਧੰਨਵਾਦ।
ਸਾਨੂੰ ਪਤਾ ਹੀ ਨਹੀਂ ਅਸੀਂ ਕਿੰਨੇ ਕਿੰਨੇ ਦਿਨ ਹੋ ਗਏ ਅਸੀਂ ਚਾਹ ਪੀਤੀ ਆ ਕਿ ਨਹੀਂ, ਠੀਕ ਹੈ। ਅਸੀਂ ਉੱਥੋਂ ਚਿੱਬੜ ਰਾਜੇ ਦੇ ਵਾਹਣ ਚੋਂ ਚੁਗ ਲਿਆਉਂਦੇ, ਉਹਦੀ ਚਟਣੀ ਕਰ ਲੈਂਦੇ ਆ, ਉਹਦੇ ਨਾਲ ਅਸੀਂ ਖਾ ਲੈਂਦੇ ਆ ਜੀ। ਸਾਨੂੰ ਕੋਈ ਹੱਕ ਨਹੀਂ ਮਿਲਦਾ।
ਇਸ ਟਾਈਮ ਅਸੀਂ ਕੋਟਕਪੂਰੇ ਖੜੇ ਹੋਏ ਆ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਮੇਨ ਹਾਈਵੇ ਆ ਉਸ ਦੇ ਲਾਗੇ ਹੀ ਆ ਜਿਹੜਾ ਇੱਕ ਭੱਠਾ FBC, ਤੇ ਉਸ ਭੱਠੇ ਦੇ ਉੱਤੇ ਭੱਠਾ ਮਜ਼ਦੂਰਾਂ ਵੱਲੋਂ ਆ ਜਿਹੜਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤੇ ਭੱਠਾ ਮਾਲਕਾਂ ਦੇ ਵਿਰੁੱਧ ਆ ਜਿਹੜੀ ਉਹ ਨਾਅਰੇਬਾਜ਼ੀ ਕੀਤੀ ਜਾ ਰਹੀ ਆ, ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਕੀ ਕਾਰਨ ਨੇ, ਕੀ ਗੱਲਬਾਤ ਆ ਪੂਰੀ ਦੀ ਪੂਰੀ ਆਪਾਂ ਇਹਨਾਂ ਮਜ਼ਦੂਰਾਂ ਤੋਂ ਜਾਣਾਂਗੇ ਕਿਉਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਆ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਿੱਕਾ ਸਿੰਘ ਜੀ।
ਅੱਛਾ, ਕੀ ਕਾਰਨ ਹੈਗਾ ਕਿ ਤੁਸੀਂ ਇੱਥੇ ਨਾਅਰੇਬਾਜ਼ੀ ਕਰ ਰਹੇ ਹੋ?
ਜੋ ਅਸੀਂ 8-9 ਮਹੀਨੇ ਰਾਤ ਪਰ ਦਿਨ ਇੱਥੇ ਮਿਹਨਤ ਕੀਤੀ, ਉਹ ਸਾਨੂੰ ਨਹੀਂ ਮਿਲ ਰਹੀ ਜੀ, ਉਹਦੇ ਬਾਰੇ ਅਸੀਂ ਨਾਅਰੇਬਾਜ਼ੀ ਕਰ ਰਹੇ ਹਾਂ।
ਕੀ ਮਿਹਨਤ ਕੀਤੀ, ਕੀ ਕੀ?
ਅਸੀਂ ਨਿਕਾਸੀ ਦਾ ਕੰਮ ਕੀਤਾ ਜੀ।
ਹੂੰ।
ਪੱਕੀ ਇੱਟ ਵਿੱਚੋਂ ਕੱਢੀ ਹੈ 6 ਗੇੜ, 6.5 ਗੇੜ ਕੱਢਿਆ ਜੀ।
ਹੂੰ।
ਉਹਦਾ ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਜਾਂਦਾ ਗਾ। 2 ਮਹੀਨੇ ਹੋ ਗਏ ਸਾਨੂੰ ਲਾਰਾ ਲਾਈ ਜਾਂਦੇ, ਇੱਧਰ ਜਾ ਵੜੋ, ਉੱਧਰ ਜਾ ਵੜੋ, ਤਰੀਕ ਪਾ ਦਿੰਦੇ ਆ, ਕਰ ਦਿੰਦੇ ਆ। ਇਹੀ ਕੰਮ ਸਾਡੇ ਨਾਲ ਚੱਲੀ ਜਾਂਦਾ ਜੀ। ਅੱਜ ਜਮਾਂ ਐਂਡ ਤੇ ਅੱਕ ਕੇ ਆਹ ਕੰਮ ਕੀਤਾ ਕਿ ਜਿਹੜਾ ਭੱਠੇ ਦਾ ਧਰਨਾ ਲਾਇਆ ਗਿਆ।
ਅੱਛਾ, ਇਹ ਦੱਸਿਓ ਕਿ ਤੁਹਾਡਾ ਠੇਕਾ ਹੁੰਦਾ ਜਾਂ ਦਿਹਾੜੀ ਹੁੰਦੀ ਆ?
ਨਹੀਂ ਜੀ, ਸਾਡਾ ਇਹ ਪੀਸ ਰੇਟ ਹੁੰਦਾ, ਜੋ ਸਰਕਾਰੀ ਰੇਟ ਹੁੰਦਾ, ਉਸ ਰੇਟ ਦੇ ਹਿਸਾਬ ਨਾਲ ਅਸੀਂ ਪੈਸਾ ਲੈਂਦੇ ਹਾਂ ਜੀ ਇੱਟ ਦਾ, 1000।
ਅੱਛਾ, ਮਤਲਬ ਵੀ 1000 ਇੱਟ ਦੇ ਹਿਸਾਬ ਦੇ ਨਾਲ ਠੇਕਾ ਹੀ ਹੋ ਗਿਆ ਨਾ।
ਹਾਂ, ਠੇਕੇ ਦਾ ਹਿਸਾਬ ਹੀ ਹੋ ਗਿਆ ਜੀ। ਜੋ ਗੌਰਮੈਂਟੀ ਰੇਟ ਆਉਂਦਾ ਉਹ ਦਿੰਦੇ ਆ ਜੀ।
ਜੀ, ਗਵਰਨਮੈਂਟ ਦਾ ਰੇਟ ਕਿੰਨਾ ਹੈਗਾ ਇਸ ਟਾਈਮ?
142 ਰੁਪਏ ਮੇਰੇ ਹਿਸਾਬ ਨਾਲ ਜੀ, 242 ਰੁਪਏ ਹੈ ਜੀ ਇੱਥੇ ਜੋ ਰੇਟ ਹੈ। ਪਰ ਇਹਨਾਂ ਨੇ ਦੋਨਾਂ ਰੇਟਾਂ ਨੂੰ ਮਿਕਸ ਕਰ ਲੈਂਦੇ ਆ ਜੀ ਉਹ,
ਹੂੰ। ਮਿਕਸ ਕਿਵੇਂ ਕਰ ਲੈਂਦੇ
ਵੀ ਇਹਨਾਂ ਦੋਨਾਂ ਰੇਟਾਂ ਨੂੰ ਇੱਕ ਬਣਾ ਲੈਂਦੇ ਜੀ।
ਜੀ? ਇੱਧਰ ਆ ਜਾਓ।
ਹਾਂ, ਦੱਸੋ ਵੀਰੇ ਵੀ ਕਿਵੇਂ ਕਿਵੇਂ ਰੇਟ ਦਿੰਦੀ ਹੈਗੀ ਹੈ ਸਰਕਾਰ ਤੁਹਾਨੂੰ, ਕਿਵੇਂ ਰੇਟ ਵੱਧਦਾ ਹੈਗਾ?
ਇੱਕ ਸ਼ੁਰੂ ਤੋਂ ਲੈ ਕੇ ਤੀਜੇ ਮਹੀਨੇ ਤੱਕ ਹੁੰਦਾ ਜੀ ਰੇਟ, ਤੀਜੇ ਮਹੀਨੇ ਤੋਂ ਬਾਅਦ ਇੱਕ ਨਵਾਂ ਰੇਟ ਆਉਂਦਾ ਜੀ, ਜਿਹੜਾ ਨੌਵੇਂ ਮਹੀਨੇ ਤੱਕ ਚੱਲਦਾ। ਉਹ ਦੋਵਾਂ ਰੇਟਾਂ ਨੂੰ ਮਿਕਸ ਕਰ ਲੈਂਦੇ ਆ, ਜਿਹੜਾ ਪੁਰਾਣਾ ਤੇ ਨਵਾਂ ਰੇਟ ਹੁੰਦਾ ਉਹਦਾ ਜਿਹੜਾ ਬਣਾ ਲੈਂਦੇ ਆ ਸਿਸਟਮ ਇਹ।
ਉਹਦਾ ਐਵਰੇਜ ਕਰ ਲੈਂਦੇ ਆ।
ਐਵਰੇਜ ਕੱਢ ਲੈਂਦੇ ਆ ਜੀ। ਉਹਦੇ 'ਚ ਵੀ ਮਜ਼ਦੂਰਾਂ ਨਾਲ ਲੁੱਟ ਕੀਤੀ ਜਾਂਦੀ ਹੈ ਜੀ।
ਨਹੀਂ, ਜਿਹੜਾ ਮੰਨ ਲਾ ਵੀ ਜਨਵਰੀ ਤੋਂ ਲੈ ਕੇ ਮਾਰਚ ਤੀਕ ਹੋਣਾ ਹੁੰਦਾ ਤੇ ਮਾਰਚ ਤੋਂ ਲੈ ਕੇ ਦਸੰਬਰ ਤੀਕ ਹੋਣਾ ਹੁੰਦਾ, ਜਨਵਰੀ ਤੋਂ ਲੈ ਕੇ ਮਾਰਚ ਤੀਕ ਵਾਲਾ ਰੇਟ ਵੱਧ ਹੁੰਦਾ ਜਾਂ ਮਾਰਚ ਤੋਂ ਲੈ ਕੇ ਦਸੰਬਰ ਵਾਲਾ ਰੇਟ ਵੱਧ?
ਜਿਹੜਾ ਮਗਰੋਂ ਆਉਂਦਾ ਜੀ, ਤੀਜੇ ਮਹੀਨੇ ਤੋਂ ਬਾਅਦ ਦਾ ਰੇਟ ਆਉਂਦਾ, ਉਹ ਥੋੜਾ ਜਿਹਾ ਵੱਧ ਕੇ ਆਉਂਦਾ। ਉਹਦੇ 'ਚ ਵੀ ਇਹ ਮਜ਼ਦੂਰਾਂ ਦੀ ਲੁੱਟ ਕਰਦੇ ਨੇ। ਉਹਦੇ ਸਿਸਟਮ ਆਏ ਹੁੰਦਾ ਜੀ, ਇਹ ਦੋਵਾਂ ਨੂੰ ਕਰ ਲੈਂਦੇ ਮਿਕਸ। ਮਜ਼ਦੂਰ ਅਨਪੜ੍ਹ ਹੁੰਦੇ ਜੀ, ਉਹਦੇ 'ਚ ਉਹਦਾ ਬਰਾਬਰ ਦਾ ਸਿਸਟਮ ਬਣਾਉਂਦੇ, ਉਹਦੇ 'ਚ 2-3 ਰੁਪਏ ਉਹਦੇ 'ਚ ਵੀ ਘਟਾ ਦਿੰਦੇ ਆ ਇਹ ਮਿਕਸ ਕਰਨ ਦੇ ਚੱਕਰ 'ਚ। ਮਜ਼ਦੂਰਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ, ਉਹ ਚੱਲ ਅਨਪੜ੍ਹ ਹੁੰਦੇ ਆ, ਉਹ ਇਹ ਚੀਜ਼ ਦਾ ਫਾਇਦਾ ਚੱਕਦੇ ਜੀ ਉਹਦੇ 'ਚ ਵੀ। ਤੇ ਕੁਛ ਇਹ ਲੁੱਟ ਕਰਦੇ ਆ, ਜਿਵੇਂ ਮਾਲ ਕੱਢ ਲਿਆ, ਉਹਦੇ 'ਚ ਵੀ ਲੁੱਟ ਕਰਦੇ ਆ ਜੀ ਮਜ਼ਦੂਰਾਂ ਦੀ। ਇਹਨਾਂ ਨੇ ਗਿਣਤੀ ਘੱਟ ਦੇਣੀ ਆ। ਹੁਣ ਇਹਨਾਂ ਮਜ਼ਦੂਰਾਂ ਦੀ ਘੱਟੋ ਘੱਟ 11-12 ਲੱਖ ਇੱਟ ਮਾਰ ਰਹੇ ਨੇ ਇਹ।
ਅੱਛਾ, ਇਸ ਟਾਈਮ 11-12 ਲੱਖ ਇੱਟ।
ਹਾਂਜੀ।
ਅੱਛਾ, ਕਿੰਨਾ ਕੁ ਪੈਸਾ ਬਣਦਾ ਉਹਦਾ?
ਇਹਨਾਂ ਦੇ ਚਾਰ ਮੁੰਸ਼ੀ ਰੱਖੇ ਹੋਏ ਆ ਜੀ। ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੂੰ ਇੱਕ ਵੀ ਰਸੀਦ ਨਹੀਂ ਦਿੰਦੇ ਸੀਗੇ, ਜਦੋਂ ਕਿ ਹਾਲਾਂਕਿ ਇਹਨਾਂ ਦੀ ਡੇਲੀ ਬੇਸ ਦੀ ਰਸੀਦ ਬਣਦੀ ਹੁੰਦੀ ਹੈ ਜੀ। ਜਿਹੜਾ ਇਹ ਕੰਮ ਕਰਦੇ ਆ, ਉਹਦੀ ਗਿਣਤੀ ਕਰਕੇ ਮੁੰਸ਼ੀ ਨੇ ਬਾਈ ਰਸੀਦ ਦੇਣੀ ਹੁੰਦੀ ਹੈ ਇਹਨਾਂ ਨੂੰ ਜੀ।
ਨਹੀਂ, ਤੁਹਾਨੂੰ ਰਸੀਦ ਨਹੀਂ ਦਿੱਤੀ ਬਈ, ਕਿਉਂਕਿ ਹਰ ਰੋਜ਼ ਜੇਕਰ ਸ਼ਾਮ ਤੀਕ ਤੁਸੀਂ ਜਿੰਨੀਆਂ ਵੀ ਇੱਟਾਂ ਬਾਹਰ ਕੱਢੋਗੇ, ਉਹਦਾ ਪ੍ਰੋਪਰ ਤੁਹਾਨੂੰ ਹਿਸਾਬ ਤਾਂ ਦੇਣਾ ਚਾਹੀਦਾ।
ਇਹ ਨਹੀਂ ਦਿੱਤਾ ਗਿਆ ਜੀ।
ਤੇ ਤੁਸੀਂ ਉਦੋਂ ਕਿਉਂ ਨਹੀਂ ਡਿਮਾਂਡ ਕੀਤੀ ਗੀ ਫਿਰ? ਇਹ ਬਾਅਦ ਦੇ ਵਿੱਚ ਰੌਲਾ ਪਾਉਣ ਵਾਲੀ ਗੱਲ ਤਾਂ ਤੁਹਾਡੀ ਵੀ ਹੈ, ਫਿਰ ਉਹਦੀ ਡਿਮਾਂਡ ਕਰਨੀ ਸੀਗੀ।
ਇਹ ਭੱਠੇ ਤੇ ਰਸੀਦ ਦਿੰਦੇ ਨਹੀਂ ਗੇ ਜੀ, ਇਹ ਭੱਠੇ ਤੇ ਐਂਡ ਤੇ ਚੈਂਬਰ ਦਾ ਹਿਸਾਬ ਦਿੰਦੇ ਜੀ, ਹੁਣ ਚੈਂਬਰ ਤੋਂ ਮੁੱਕਰੀ ਜਾਂਦੇ ਜੀ।
ਇੱਕ ਚੈਂਬਰ ਦੇ ਵਿੱਚ ਕਿੰਨੀ ਇੱਟ ਲੱਗਦੀ?
ਇਹ ਕਹਿ ਦਿੰਦੇ ਜੀ ਅੰਦਰ ਦੀ ਗਿਣਤੀ ਦੇਵਾਂਗੇ ਤੁਹਾਨੂੰ, ਅੰਦਰ ਦੀ ਗਿਣਤੀ ਦੇ ਹਿਸਾਬ ਨਾਲ ਦੇਵਾਂਗੇ ਹਿਸਾਬ। ਹੁਣ ਅੰਦਰ ਦੀ ਗਿਣਤੀ ਤੋਂ ਵੀ ਭੱਜਦੇ ਪਏ ਜੀ।
ਮਤਲਬ ਅੰਦਰ ਦੀ ਗਿਣਤੀ ਦੇ ਵਿੱਚ ਦਾ ਹਿਸਾਬ ਮਤਲਬ ਇਹ ਹੋ ਗਿਆ ਕਿ ਜਿੰਨੀ ਅੰਦਰ ਇੱਟ ਲੱਗੀ ਪਈ ਪਹਿਲਾਂ।
ਹਾਂਜੀ, ਜਿਹੜੀ ਚੈਂਬਰ ਇਹ 6 ਘੋੜੀਆਂ ਦਾ ਚੈਂਬਰ ਲੱਗਦਾ ਜੀ, ਉਹਦੇ ਵਿੱਚ ਜਿੰਨੀ ਇੱਟ ਇਹਨਾਂ ਨੇ ਪਲਟੀ ਕਰਵਾ ਲਈ, ਇੱਕ ਚੈਂਬਰ ਨੂੰ ਪਲਟੀ ਕਰਵਾ ਕੇ ਵੇਖ ਲਿਆ, 20,014 ਇੱਟਾਂ ਦਾ ਚੈਂਬਰ ਆਇਆ। ਜਦ ਕਿ ਜਿਹੜੀ 7.5 ਲੱਖ ਟਾਇਲ ਇਹਨਾਂ ਨੇ ਕੱਢੀ ਆ, ਉਹ ਪਾ ਕੇ ਚੈਂਬਰ ਬਣ ਜਾਣਾ 25,000 ਤੋਂ ਪਲੱਸ, 30,000 ਤੋਂ ਪਲੱਸ ਬਣ ਜਾਂਦਾ ਜੀ। ਕਿਸੇ 'ਚ ਟਾਇਲ ਵੱਧ ਵੀ ਲੱਗ ਜਾਂਦੀ, ਕਿਸੇ 'ਚ ਘੱਟ ਵੀ ਲੱਗ ਜਾਂਦੀ ਆ। ਇਹ ਪ੍ਰੋਪਰ ਉਹ ਇੱਟ ਵੀ ਨਹੀਂ ਦੇ ਰਹੇ ਜੀ, ਇਹ 14,000 ਦਾ ਚੈਂਬਰ ਦੇ ਰਹੇ ਆ, ਜਦ ਕਿ ਇਹਨਾਂ ਨੇ ਆਪ ਖੁਦ ਮੁੰਸ਼ੀ ਨੇ ਕੋਲੇ ਖੜ ਕੇ ਪਲਟੀ ਕਰਵਾਇਆ, 20,000 ਤੇ 14 ਇੱਟਾਂ ਦਾ, ਕੱਲੀਆਂ ਇੱਟਾਂ ਦਾ ਪਲਟੀ ਚੈਂਬਰ ਹੋਇਆ ਜੀ।
ਨਹੀਂ, ਹੁਣ ਕਹਿ ਰਹੇ ਹੈਗੇ ਵੀ ਇੱਕ ਚੈਂਬਰ ਦੇ ਵਿੱਚ 14,000 ਇੱਟਾਂ ਤੇ ਤੁਸੀਂ ਕਹਿੰਦੇ 20,000 ਇੱਟਾਂ।
ਹਾਂਜੀ, ਇਹ 14,000 ਕਹਿੰਦੇ ਆ ਜੀ।
ਅੱਛਾ, ਨਹੀਂ, ਕੀ ਕਹਿ ਰਹੇ ਸੀ ਤੁਸੀਂ, 18 ਕਹਿ ਰਹੇ?
ਹਾਂਜੀ, 18,000 ਕੁਛ ਇਹ ਦੇ ਰਹੇ ਆ ਮਤਲਬ ਕਿ ਇੱਟ।
ਨਹੀਂ, ਇਹ ਪਹਿਲਾਂ 14,000 ਦੇ ਹਿਸਾਬ ਨਾਲ ਹਿਸਾਬ ਕਰਦੇ ਸੀ।
ਪਹਿਲਾਂ 14, ਹੁਣ 18 ਤੇ ਨਾ।
14 ਦੇ ਹਿਸਾਬ ਨਾਲ, ਹਾਂਜੀ।
ਅੱਛਾ, ਤੁਸੀਂ ਹਿਸਾਬ ਕਰਵਾਇਆ ਸੀ ਪਹਿਲਾਂ?
ਨਹੀਂ, ਕੋਈ ਹਿਸਾਬ ਨਹੀਂ ਹੋਇਆ।
ਪਿਛਲੀ ਵਾਰ ਮੈਂ ਇੱਥੇ ਲੱਗਾ ਸੀਗਾ ਜੀ, ਉਦੋਂ ਵੀ ਇਹਨਾਂ ਨਾਲ ਹੀ ਰੌਲਾ ਪੈ ਕੇ ਨਿਬੜਿਆ ਸੀ ਕੰਮ। ਉਦੋਂ ਇਹ ਸਾਡਾ 25-25 ਹਜ਼ਾਰ ਰੁਪਇਆ ਲਾਸਟ ਤੇ ਵਧਾਉਂਦੇ ਸੀ। ਜਦੋਂ ਅਸੀਂ ਸੰਘਰਸ਼ ਕਰਕੇ ਲਿਆ, ਫਿਰ ਸਾਡਾ 52-52,000 ਰੁਪਇਆ ਵਧ ਗਿਆ ਸੀਗਾ ਜੀ। ਸਿੱਧਾ ਡਬਲ ਕਮਾਈ ਦਾ ਫਰਕ ਪੈ ਗਿਆ ਸੀਗਾ ਜੀ।
ਅੱਛਾ, ਹੁਣ ਬੰਦੇ ਕਿੰਨੇ ਕੁ ਆ ਜਿਨ੍ਹਾਂ ਨਾਲ ਇਹ ਨੁਕਸਾਨ ਹੋ ਰਿਹਾ?
ਇਹ ਘੱਟੋ ਘੱਟ 15 ਬੰਦਿਆਂ ਨੇ ਕੰਮ ਕੀਤਾ ਜੀ ਇੱਥੇ। 12 ਬੰਦੇ ਤਾਂ ਰੈਗੂਲਰ ਲੱਗਦੇ ਆ ਜੀ, ਜਿਹੜੇ ਭੱਜ ਭਜਾ ਜਾਂਦੇ ਵਿੱਚੋਂ ਉਹਨਾਂ ਦੀ ਥਾਂ ਤੇ ਬੰਦੇ ਰੱਖਣੇ ਪੈਂਦੇ ਆ ਜੀ। ਹੁਣ ਘੱਟੋ ਘੱਟ ਜਿਹੜੇ ਹਟੇ ਹਟਾਏ ਬੰਦੇ ਹੁੰਦੇ ਉਹਨਾਂ ਦੀ ਜਗ੍ਹਾ ਤੇ ਐਡਜਸਟ ਕਰਕੇ ਬੰਦੇ 15-16 ਦੇ ਕਰੀਬ ਹਿਸਾਬ ਹੁੰਦਾ ਜੀ।
ਅੱਛਾ, ਤੁਹਾਡੀ ਬਈ ਹੁਣ ਤੀਕ ਕੋਈ ਮੀਟਿੰਗ ਨਹੀਂ ਹੋਈ ਅੰਦਰ ਇਹਨਾਂ ਦੇ ਨਾਲ? ਤੁਸੀਂ ਮਜ਼ਦੂਰ ਆਗੂ ਹੋ, ਤੁਸੀਂ ਨਹੀਂ ਪੁੱਛਿਆ ਵੀ ਬਈ ਇਹਨਾਂ ਦਾ ਹਿਸਾਬ ਕਿਤਾਬ ਕਿਉਂ ਨਹੀਂ ਕਰ ਰਹੇ?
ਸਰ, ਸਾਡੀ ਇਹਨਾਂ ਦੇ ਨਾਲ ਕੱਲ੍ਹ ਵੀ ਮੀਟਿੰਗ ਹੋਈ ਸੀ। ਸਹਾਇਕ ਕਮਿਸ਼ਨਰ ਜਨਰਲ ਫਰੀਦਕੋਟ ਦੇ ਅਸੀਂ ਦਰਖਾਸਤ ਦਿੱਤੀ ਹੋਈ ਆ। ਉਹਨਾਂ ਨੇ ਜਿਹੜਾ ਸਾਨੂੰ ਕੱਲ੍ਹ ਵੀ ਪਹਿਲਾਂ ਤੋਂ ਲਾਰਾ ਲਾ ਰਹੇ ਸੀ ਵੀ ਅਸੀਂ ਹਫ਼ਤੇ ਤੱਕ ਤੁਹਾਡਾ ਹੋ ਜਾਊਗਾ ਮਸਲਾ ਹੱਲ। ਅਸੀਂ ਜਦੋਂ ਉੱਥੇ ਬਾਹਰ ਡੀਸੀ ਦਫ਼ਤਰੀ ਧਰਨਾ ਪ੍ਰਦਰਸ਼ਨ ਕੀਤਾ, ਉੱਥੇ ਅਸੀਂ ਜਿੰਦਾਬਾਦ ਮੁਰਦਾਬਾਦ ਕੀਤੀ, ਤਾਂ ਉਸ ਤੋਂ ਬਾਅਦ ਫਿਰ ਸਾਨੂੰ ਦੁਬਾਰਾ ਬੁਲਾ ਕੇ ਇਹ ਕਿਹਾ ਗਿਆ ਵੀ ਭੱਠੇ ਤੇ ਜਾ ਕੇ, ਲੇਬਰ ਇੰਸਪੈਕਟਰ ਕੋਲੇ ਸੀਗੇ ਔਰ ਲੇਬਰ ਇੰਸਪੈਕਟਰ ਨੂੰ ਕਿਹਾ ਗਿਆ ਵੀ ਭੱਠੇ ਤੇ ਜਾ ਕੇ ਜਿਸ ਤਰ੍ਹਾਂ ਮਜ਼ਦੂਰ ਕਹਿੰਦੇ ਵੀ ਚੈਂਬਰ ਦੀ ਗਿਣਤੀ ਕਹਿੰਦੇ, ਜਿਵੇਂ ਇਹਨਾਂ ਦੀ ਸੈਟੀਸਫੈਕਸ਼ਨ ਹੁੰਦੀ ਆ ਉਸ ਹਿਸਾਬ ਨਾਲ ਇਹਨਾਂ ਨੂੰ ਸੈਟੀਸਫੈਕਸ਼ਨ ਕਰਾਈ ਜਾਵੇ। ਜਦੋਂ ਕਿ ਕੱਲ੍ਹ ਇੱਥੇ ਲੇਬਰ ਇੰਸਪੈਕਟਰ ਦੇ ਜਿਹੜਾ ਡਿਪਾਰਟਮੈਂਟ ਉਹ ਲੇਬਰ ਡਿਪਾਰਟਮੈਂਟ ਦੇ ਅਫਸਰ ਇੱਥੇ ਆਏ, ਉਹਨਾਂ ਨੇ ਦਫ਼ਤਰ ਦੇ ਵਿੱਚ ਬੈਠ ਕੇ ਚੈਂਬਰ ਅਸੀਂ ਮਜ਼ਦੂਰ ਵੀ ਨਾਲ ਲੈ ਕੇ ਆਏ ਵੀ ਚੈਂਬਰ ਦੀ ਗਿਣਤੀ ਮਾਰਨ ਆਏ, ਜਦੋਂ ਕਿ ਉਹਨਾਂ ਨੇ ਦਫ਼ਤਰ ਦੇ ਵਿੱਚ ਬੈਠ ਕੇ ਉੱਥੋਂ ਮੁੜ ਗਏ। ਉਹਨਾਂ ਨੇ ਕੋਈ ਵੀ ਮਜ਼ਦੂਰਾਂ ਦੀ ਜਿਹੜੀ ਤਸੱਲੀ ਜਾਂ ਇਹਨਾਂ ਦੇ ਕੰਮ ਦੇ ਬਾਰੇ ਕੋਈ ਵੀ ਉਹ ਨਹੀਂ ਕੀਤਾਗਾ ਵੀ ਇਹਨਾਂ ਨੂੰ ਜਿਹੜਾ।
ਨਹੀਂ, ਹੁਣ ਕੋਈ ਸਰਕਾਰੀ ਅਧਿਕਾਰੀ ਵਿੱਚ ਪੈ ਕੇ ਇਹਨਾਂ ਦਾ ਹਿਸਾਬ ਕਿਤਾਬ ਕਰਵਾ ਦੇ।
ਸਰਕਾਰੀ ਅਧਿਕਾਰੀ ਆ ਰਹੇ ਆ ਜੀ, ਉਹਨਾਂ ਨੇ ਹਜੇ ਤੱਕ ਸਾਨੂੰ ਦਿੱਤਾ 10:30 ਵਜੇ ਦਾ ਟਾਈਮ, ਹੁਣ ਸ਼ਾਇਦ ਕਹਿੰਦੇ ਵੀ ਆ ਰਹੇ ਆ।
ਅੱਛਾ ਬਾਈ ਜੀ, ਤੁਸੀਂ ਵੀ ਇੱਥੇ ਕੰਮ ਕਰਦੇ?
ਹਾਂਜੀ, ਇੱਥੇ ਹੀ ਕਰਦੇ ਕੰਮ ਜੀ।
ਅੱਛਾ, ਤੁਹਾਨੂੰ ਕਿੰਨਾ ਕੁ ਇਸ ਟਾਈਮ ਘਾਟਾ ਕਿੰਨਾ ਕੁ ਪੈ ਰਿਹਾ ਹੈਗਾ? ਇਹਨਾਂ 6 ਮਹੀਨਿਆਂ ਦੀ ਕਮਾਈ ਦੇ ਵਿੱਚੋਂ ਕਿੰਨਾ ਕੁ ਫਰਕ ਪੈ ਜਾਊਗਾ ਜੇਕਰ ਰੇਟ ਤੁਹਾਨੂੰ ਪ੍ਰੋਪਰ ਮਿਲਦਾ ਹੈਗਾ?
ਕਮਾਈ ਦੇ ਵਿੱਚੋਂ ਇੱਕ ਜਣੇ ਨੂੰ 18,000 ਰੁਪਏ ਦਾ ਘਾਟਾ ਪਊਗਾ ਇੱਕ ਜਣੇ ਨੂੰ, ਮਤਲਬ ਜਿਹੜੇ ਦੋ ਜੋੜੀ ਲੱਗੇ ਉਹਨਾਂ ਨੂੰ 18 ਦੂਣੇ 36,000 ਰੁਪਏ ਦਾ ਇੱਕ ਜਣੇ ਨੂੰ ਘਾਟਾ ਪੈਂਦਾ, ਜਿਹੜੇ ਹਿਸਾਬ ਦੇ ਨਾਲ ਇਹ ਆਪਦਾ ਹਿਸਾਬ ਕਰਦੇ। ਤੇ ਉਹ ਵੀ ਕੱਲ੍ਹ ਸਾਨੂੰ ਇਹ ਕਹਿੰਦੇ ਤੁਸੀਂ ਲਾਲ ਝੰਡੇ ਦਾ ਤੁਸੀਂ ਲਾਇਓ ਉਹ ਮੋਰਚਾ ਤੇ ਅਸੀਂ ਡੱਲੇਵਾਲ ਸਾਹਿਬ ਨੂੰ ਬੁਲਾਵਾਂਗੇ। ਕੱਲ੍ਹ ਸਾਨੂੰ ਇਹਨਾਂ ਨੇ ਇਹ ਧਮਕੀ ਦਿੱਤੀ।
ਅੱਛਾ। ਨਹੀਂ, ਡੱਲੇਵਾਲ ਸਾਹਿਬ ਇਹਦਾ ਮਤਲਬ ਮਜ਼ਦੂਰ ਵਿਰੋਧੀ ਆ?
ਨਾ, ਇਹਨਾਂ ਦੇ ਹਿਸਾਬ 'ਚ ਹੋਣਗੇ ਉਹ, ਮੈਨੂੰ ਤਾਂ ਲੱਗਦਾ ਨਹੀਂ ਵੀ ਉਹ ਇੰਨੇ ਮੂਰਖ ਹੋਣਗੇ ਵੀ ਤੇ ਉਹ ਮਜ਼ਦੂਰਾਂ ਦੇ ਹੱਕ 'ਚ ਮਤਲਬ ਨੁਕਸਾਨ ਕਰਨ 'ਚ ਖੜੇ ਹੋਣਗੇ। ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਨੂੰ ਲੱਗਦਾ ਹੋਊਗਾ।
ਅੱਛਾ।
ਕੱਲ੍ਹ ਸਾਨੂੰ ਇਹ ਇਹਨਾਂ ਨੇ ਧਮਕੀ ਦਿੱਤੀ, ਤੁਸੀਂ ਅਖੇ ਲਾਲ ਝੰਡੇ ਵਾਲੇ ਮਤਲਬ ਮੋਰਚਾ ਲਾਇਓ ਤੇ ਅਸੀਂ ਡੱਲੇਵਾਲ ਸਾਹਿਬ ਨੂੰ ਬੁਲਾਵਾਂਗੇ। ਆਪਦੇ ਵੱਡੇ ਭਰਾ ਨੂੰ ਕਹਿੰਦੇ ਲਾ ਉਹਨਾਂ ਨੂੰ ਫੋਨ, ਤੇ ਉਹ ਫੋਨ ਫਾਨ ਜਾਂ ਲਾਉਣ ਲੱਗ ਗਏ।
ਅੱਛਾ, ਉਹਨਾਂ ਨੇ ਕੀਤੀ ਗੱਲ ਫਿਰ ਇਹਨਾਂ ਨਾਲ?
ਨਹੀਂ, ਕੋਈ ਨਹੀਂ ਹਜੇ ਕੀਤੀ, ਪਤਾ ਨਹੀਂ ਕੀਤੀ ਹੋਵੇ ਸ਼ਾਇਦ। ਤੇ ਅਸੀਂ ਤਾਂ ਉਦੋਂ ਮਤਲਬ ਚਲੇ ਗਏ ਸੀਗੇ।
ਜੀ ਹਾਂਜੀ ਬਾਈ ਜੀ, ਤੁਸੀਂ ਕੀ ਕਹਿ ਰਹੇ ਸੀਗੇ?
ਇਹ ਧਮਕੀ ਦੇ ਰਹੇ ਸੀਗੇ ਜੀ, ਅਸੀਂ ਡੱਲੇਵਾਲ ਸਾਹਿਬ ਨੂੰ ਬੁਲਾਵਾਂਗੇ ਜੇ ਤੁਸੀਂ ਸੰਘਰਸ਼ ਕਰੋਗੇ, ਅਸੀਂ ਤਕਰਾਰ ਦੀ ਸਥਿਤੀ ਬਣਾਵਾਂਗੇ, ਅਸੀਂ 2000 ਬੰਦਾ ਸੱਦ ਕੇ ਤੁਹਾਡਾ ਤਕਰਾਰ ਕਰਾਵਾਂਗੇ ਜੀ।
ਅੱਛਾ।
ਇਹ ਧਮਕੀ ਦੇ ਰਹੇ ਸੀ ਸਾਨੂੰ ਦਫ਼ਤਰ ਦੇ ਵਿੱਚ ਬੈਠ ਕੇ।
ਬੈਠੇ ਆ ਇਹਨਾਂ ਦੇ ਵਿਚਾਰਿਆਂ ਦਾ।
ਇਹ ਡੱਲੇਵਾਲ ਸਾਹਿਬ ਕਿਹੜਾ ਮਜ਼ਦੂਰਾਂ ਦੇ ਵਿਰੋਧੀ ਧਰਨਾ ਲਾਉਂਦੇ ਫਿਰਦੇ ਆ?
ਇਹ ਆਪਣੇ ਆਪ ਨੂੰ ਸਮਝਦੇ ਆ ਨਾ ਵੀ ਅਸੀਂ ਹਰਾ ਝੰਡਾ ਲੈ ਕੇ ਵੀ ਮਜ਼ਦੂਰ ਵਿਰੋਧੀ ਹੋ ਜਾਂਗੇ ਜੀ।
ਪਤਾ ਨਹੀਂ ਕੀ ਹੋਈ ਹੋਣੀ ਹੈ ਗੱਲਬਾਤ ਜਾਂ ਕੋਈ ਪਹਿਲਾਂ ਹੋਈ ਹੋਣੀ ਸੈਟਿੰਗ, ਜੇ ਇਹਨਾਂ ਨੇ ਕੀਤੀ ਗੱਲਬਾਤ ਇਹ। ਕਿਸੇ ਹੱਥੇ ਤੋਂ ਬਿਨਾਂ ਬੰਦਾ ਗੱਲ ਨਹੀਂ ਕਰਦਾ ਜੀ।
ਅੱਛਾ ਬੀਬੀ, ਇਹ ਦੱਸੋ ਕਿ ਤੁਸੀਂ ਵੀ ਇੱਥੇ ਕੰਮ ਕਰਦੇ ਰਹੇ ਜਾਂ ਤੁਹਾਡਾ ਮੁੰਡਾ ਕਰਦਾ?
ਇੱਥੇ ਮੇਰੇ ਘਰ ਵਾਲਾ ਕਰਦਾ।
ਹਾਂ ਜੀ।
ਤੇ ਬਾਈ ਜੀ, ਅਸੀਂ 3 ਵਜੇ ਉੱਠਦੇ ਆ, 3 ਵਜੇ ਉੱਠ ਕੇ ਅਸੀਂ ਰੋਟੀਆਂ ਪਕਾ ਕੇ ਦਿੰਦੀਆਂ ਤੇ ਭੁੱਖੇ ਤਿਹਾਏ ਅਸੀਂ ਮਰਦੇ ਰਹਿੰਦੇ ਆ। ਅੱਜ ਸਾਨੂੰ ਕਿਉਂ ਨਹੀਂ ਹਿਸਾਬ ਮਿਲਦਾ, ਕਿਉਂ ਨਹੀਂ ਸਾਡਾ ਹੱਕ ਮਿਲਦਾ? ਅਸੀਂ ਹੱਕ ਮਾਰ ਇੱਥੇ ਬੈਠੇ ਆ। ਅੱਜ ਤਾਂ 10 ਮਹੀਨੇ ਦੋ ਹੋ ਗਏ ਆ, ਕਿਤੇ ਸਾਨੂੰ ਫਰੀਦਕੋਟ ਬੁਲਾ ਲੈਂਦੇ, ਕਿਤੇ ਸਾਨੂੰ ਇੱਥੇ ਬੁਲਾ ਲੈਂਦੇ ਆ। ਟਰਾਲੀਆਂ ਤੇ ਚੜ੍ਹ ਚੜ੍ਹ ਕੇ ਅਸੀਂ ਜਾਂਦੇ, ਭੁੱਖੇ ਤਿਹਾਏ ਮਰਦੇ ਫਿਰਦੇ ਆ। ਸਾਡਾ ਹੱਕ ਸਾਨੂੰ ਕਿਉਂ ਨਹੀਂ ਮਿਲਦਾ? ਹਾਂ, ਸਾਡੇ ਨਾਲ ਹਿਸਾਬ ਕਰੇ, ਸਾਡੇ ਨਾਲ ਪੈਸਾ ਦੇਵੇ, ਸਾਡਾ ਕੀ ਰੌਲਾ ਇਹਦੇ ਨਾਲ? ਸਾਨੂੰ ਪੈਸਾ ਧੇਲਾ ਦੇਵੇ। ਹੁਣ ਇਹਨਾਂ ਕੋਲ ਤਾਂ ਏਸੀਆਂ ਥੱਲੇ ਪਏ ਆ ਤੇ ਅਸੀਂ ਤੁਰ ਤੁਰ ਕੇ ਫਰੀਦਕੋਟ ਜਾਂਦੀਆਂ ਟਰੇਲੀਆਂ ਤੇ ਚੜ੍ਹ ਕੇ। ਸਾਡੇ ਇਹਦੇ ਚ ਕੀ ਗਲਤੀ ਆ, ਕੀ ਕਸੂਰ ਆ? 3 ਵਜੇ ਉੱਠ ਉੱਠ ਕੇ ਅਸੀਂ ਰੋਟੀਆਂ ਲਾਹ ਲਾ ਦਿੰਦੀਆਂ। ਬੰਦੇ ਵਿਚਾਰੇ ਅੱਧੀ ਅੱਧੀ ਰਾਤ ਉੱਠਦੇ ਆ, ਆਉਂਦੇ ਆ, ਜਾਂਦੇ ਆ। ਕੀ ਮਿਹਨਤਾਂ ਦੇ ਮੁੱਲ ਪਾਏ? ਇਹ ਤਾਂ ਗੱਡੀਆਂ ਤੇ ਜਾਂਦੇ ਆ, ਸਾਈਕਲਾਂ ਤੇ ਜਾਓ ਜਾਓ ਨਿਕਾਸੀ ਕੀਤੀ ਆ। ਕਿਵੇਂ ਕੀਤੀ ਅਸੀਂ ਕੰਮ, ਇਹ ਵੇਖੋ। ਹੁਣ ਸਾਡਾ ਹੱਕ ਦੇਣ ਵਾਰੀ ਇਹ ਕਿਤੇ ਆਂਹਦੇ ਕਿਸੇ ਨੂੰ ਬੁਲਾਵਾਂਗੇ, ਕਿਤੇ ਕੁਛ ਕਹਿੰਦੇ, ਕਿਤੇ ਕੁਛ ਗਲਤ। ਸਾਡੀ ਗਲਤੀ ਕਸੂਰ ਦੱਸੋ ਕੀ ਆ? ਹਾਂ, ਅਸੀਂ ਤਾਂ ਆਪਦਾ ਹੱਕ ਮੰਗਦੇ ਆ, ਅਸੀਂ ਤਾਂ ਕੁਛ ਨਹੀਂ ਮੰਗਣਾ ਇਹਨਾਂ ਤੋਂ। ਸਾਡਾ ਹੱਕ ਦੇ ਦੇਣ, ਉੱਠ ਉੱਠ ਖੜਾਂਗੇ। ਜਿੰਨਾ ਚਿਰ ਸਾਡਾ ਹੱਕ ਨਹੀਂ ਮਿਲਦਾ, ਅਸੀਂ ਇੱਥੇ ਬੈਠੇ ਆ।
ਹਾਂਜੀ ਬੀਬੀ, ਤੁਹਾਡੇ ਕੌਣ ਕੰਮ ਕਰਦਾ ਜੀ?
ਮੇਰਾ ਬੇਟਾ। ਬੇਟਾ।
ਅੱਛਾ।
ਆਹ ਦੇ ਨਿੱਕੇ ਨਿੱਕੇ ਬੱਚੇ ਆ ਦੋ। ਮੇਰੀ ਨੂੰਹ ਗਈ ਨੂੰ 1.5 ਮਹੀਨਾ ਹੋ ਗਿਆ, ਰੁੱਸ ਕੇ ਗਈ ਨੂੰ ਇਹ ਹਿਸਾਬ ਪਿੱਛੇ। ਉਹ ਕਹਿੰਦੀ ਵੀ ਜਦੋਂ ਤੁਸੀਂ ਹਿਸਾਬ ਕਰਾਉਂਗੇ ਉਦੋਂ ਮੈਂ ਆਉਂਗੀ। ਅਸੀਂ ਮਿੰਨਤਾਂ ਕੀਤੀਆਂ ਇਹਦੇ ਵੱਡੇ ਭਰਾ ਨੂੰ, ਮੇਰੇ ਘਰ ਵਾਲੇ ਨੇ ਜਾ ਕੇ ਪੈਰੀਂ ਹੱਥ ਵੀ ਲਾਏ ਵੀ ਹਿਸਾਬ ਕਰਾ ਦੇ, ਮੇਰੇ ਬੱਚੇ ਰੁਲਦੇ ਆ ਮੇਰੇ ਮੁੰਡੇ ਦੇ। ਮੈਂ ਅਟੈਕ ਦਾ ਸ਼ਿਕਾਇਤ ਆ ਮੈਨੂੰ, ਠੀਕ ਹੈ। ਇੱਕ ਦੌਰਾ ਰਹਿ ਗਿਆ ਮੇਰਾ। ਜੇ ਮੈਨੂੰ ਬੱਚੇ ਸਾਂਭਦੀ ਨੂੰ ਦੌਰਾ ਪੈ ਗਿਆ, ਇੱਥੇ ਰੁਲਦੀ ਖੁਲਦੀ ਨੂੰ, ਫਰੀਦਕੋਟ ਜਾਂਦੀ ਨੂੰ, ਕਿਤੇ ਵੀ ਜਾਂਦੀ ਨੂੰ ਮੈਨੂੰ ਦੌਰਾ ਪੈ ਗਿਆ, ਉਹਦਾ ਜ਼ਿੰਮੇਦਾਰ ਭੱਠੇ ਵਾਲਾ ਮਾਲਕ ਹੈ, ਠੀਕ ਹੈ। ਅਸੀਂ ਭੁੱਖੇ ਤਿਹਾਏ ਮਰਦੇ ਆ। ਜੇ ਅਸੀਂ ਮਹਾਜਨਾਂ ਤੋਂ ਸੌਦਾ ਮੰਗਦੇ, ਉਹ ਕਹਿ ਦਿੰਦੇ ਆ ਵੀ ਉੱਤੋਂ ਬਾਰਸ਼ ਚੱਲੀ ਜਾਂਦੀ, ਅਸੀਂ ਤੁਹਾਨੂੰ ਕੁਛ ਨਹੀਂ ਦੇ ਸਕਦੇ। ਜੇ ਅਸੀਂ ਜ਼ਿਮੀਂਦਾਰ ਭਰਾਵਾਂ ਤੋਂ ਕੁਛ ਮੰਗਦੇ ਆ ਜਾ ਕੇ 10 ਕਿਲੋ ਕਣਕ, ਉਹ ਕਹਿ ਦਿੰਦੇ ਸਾਡੀ ਖੇਤੀ ਵਾਹਣਾਂ 'ਚ ਰੁਲੀ ਜਾਂਦੀ ਆ, ਉੱਤੋਂ ਬਾਰਸ਼ ਪਈ ਜਾਂਦੀ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਅਸੀਂ ਵੱਢਾਂਗੇ ਕਿ ਨਾ, ਤੇ ਅਸੀਂ ਤੁਹਾਨੂੰ ਕੁਛ ਨਹੀਂ ਦੇ ਸਕਦੇ। ਸਾਨੂੰ ਪਤਾ ਹੀ ਨਹੀਂ ਅਸੀਂ ਕਿੰਨੇ ਕਿੰਨੇ ਦਿਨ ਹੋ ਗਏ ਅਸੀਂ ਚਾਹ ਪੀਤੀ ਆ ਕਿ ਨਹੀਂ, ਠੀਕ ਹੈ। ਅਸੀਂ ਉੱਥੋਂ ਚਿੱਬੜ ਰਾਜੇ ਦੇ ਵਾਹਣ ਚੋਂ ਚੁਗ ਲਿਆਉਂਦੇ, ਉਹਦੀ ਚਟਣੀ ਕਰ ਲੈਂਦੇ ਆ, ਉਹਦੇ ਨਾਲ ਅਸੀਂ ਖਾ ਲੈਂਦੇ ਆ ਜੀ। ਸਾਨੂੰ ਕੋਈ ਹੱਕ ਨਹੀਂ ਮਿਲਦਾ। ਇੱਕ ਮੈਡਮ ਇਹਨਾਂ ਨੂੰ ਕਹਿੰਦੀ ਵੀ ਮੈਨੂੰ 16,000 ਰੁਪਿਆ ਦੇ ਦਿਓ, ਤੁਹਾਨੂੰ ਅਸੀਂ ਪੈਸੇ ਦਵਾਉਂਦੇ ਆ। ਉਹ ਇਹਨਾਂ ਤੋਂ 16,000 ਰੁਪਿਆ ਖਾ ਗਈ, ਰੈਂਪੀ ਮੈਡਮ 16,000 ਰੁਪਿਆ ਖਾ ਗਈ ਭੱਠੇ ਵਾਲਿਆਂ ਨਾਲ ਰਲ ਕੇ, ਇਹਨਾਂ ਤੋਂ ਪੈਸੇ ਲੈ ਕੇ, ਤੇ ਇਹਨਾਂ ਨੂੰ ਉਹ ਰੋਲ ਕੇ ਭੱਜ ਗਈ।
ਕੀ ਨਾਮ ਦਾ ਮੈਡਮ ਦਾ?
ਮਜ਼ਦੂਰ ਯੂਨੀਅਨ 'ਚ ਕੰਮ ਕਰਦੀ ਉਹ ਵੀ?
ਹਾਂਜੀ, ਪਤਾ ਨਹੀਂ ਉਹ ਕਿੱਥੇ ਕਰਦੀ ਕਿੱਥੇ ਨਹੀਂ।
ਜਿੱਥੇ ਕੰਮ ਕਰਦੀ ਉਹ ਵੀ ਲੇਬਰ ਕੋਰਟ 'ਚ ਕੰਮ ਕਰਦੀ।
ਹਾਂਜੀ।
ਲੇਬਰ ਕੋਰਟ 'ਚ ਕੰਮ ਕਰਦੀ ਆ ਸਾਰੂ। ਹਾਂ।
ਹਾਂ, ਲੇਬਰ ਕੋਰਟ ਚੋਂ ਕੰਮ ਕਰਦੀ ਆ। ਆਈ ਗੋਹੇ ਕੂੜੇ ਤੇ ਪੈਸੇ ਲੈ ਕੇ ਦਿੱਤੇ ਵੀ ਚੱਲ ਸਾਨੂੰ ਹੱਕ ਦਵਾਊਗੀ, ਉਹ ਵੀ ਸਾਨੂੰ ਨਹੀਂ ਮਿਲਿਆ।
ਅੱਛਾ।
ਉਹ ਵੀ ਲੈ ਕੇ ਡੰਡੀ ਲੱਗੀ, ਉਹ ਵੀ ਹੁਣ ਇਹਨਾਂ ਨਾਲ ਰਲ ਗਈ। ਇਹਨਾਂ ਨੇ ਜ਼ਿਆਦਾ ਮੁੱਠ ਭਰਤੀ, ਇਹਨਾਂ ਨਾਲ ਰਲ ਗਈ। ਆਈ ਗਰੀਬ ਫੇਰ ਰਹਿ ਗਏ। ਹੁਣ ਅਸੀਂ ਨਾ ਤੇ ਕਿੱਥੋਂ ਦਈਏ? ਅਸੀਂ ਤਾਂ ਆਪ ਚੌਵਾਂ ਪਾਣੀਆਂ ਤੋਂ ਵੀ ਜੱਬੀ ਜਾਂਦੇ ਹਾਂ, ਤੇ ਅਸੀਂ ਇਹਨਾਂ ਨੂੰ ਕਿੱਥੋਂ ਦਈਏ? ਹੁਣ ਉਹ ਵੀ ਇਹਨਾਂ ਨਾਲ ਰਲ ਗਈ।
ਅੱਜ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਮਜ਼ਦੂਰਾਂ ਨੇ ਆ ਜਿਹੜਾ ਉਹ ਭੱਠਾ ਮਾਲਕ ਦੇ ਉੱਤੇ ਇਲਜ਼ਾਮ ਲਗਾਏ ਸੀਗੇ। ਸਾਡੇ ਨਾਲ ਭੱਠਾ ਮਾਲਕ ਵੀ ਮੌਜੂਦ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਬਾਈ ਜੀ, ਇਹਨਾਂ ਨੇ ਮੇਰੇ ਵਿਰੁੱਧ ਨਾ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਐਸਡੀਐਮ ਸਾਹਿਬ ਦੇ ਵੀ ਸਾਡਾ ਮਤਲਬ ਸਾਨੂੰ ਇੱਟ ਘੱਟ ਦੇ ਰਹੇ ਆ।
ਜੀ।
ਫਿਰ ਉਹਦੇ 'ਚ ਐਸਡੀਐਮ ਨੇ ਮਾਰਕ ਕਰਤੀ ਲੇਬਰ ਇੰਸਪੈਕਟਰ ਸਾਹਿਬ ਨੂੰ। ਲੇਬਰ ਇੰਸਪੈਕਟਰ ਦੇ ਵਿੱਚੋਂ ਜਦੋਂ ਇੱਕ ਜਥੇਬੰਦੀ ਆ ਰਿੰਪੀ ਕੌਰ, ਸ਼ਾਇਦ ਰਿੰਪੀ ਕੌਰ ਨਾਮ ਉਹਨਾਂ ਦਾ, ਰਿੰਪੀ ਕੌਰ, ਰਿੰਪੀ ਕੌਰ, ਉਹਨਾਂ ਨੂੰ ਸ਼ਿਕਾਇਤ ਦਿੱਤੀ।
ਰਿੰਪੀ ਕੌਰ, ਹਾਂ।
ਰਿੰਪੀ ਕੌਰ ਨੇ ਜਾ ਕੇ ਜਦੋਂ ਸਾਰੀ ਪੜਤਾਲ ਕੀਤੀ, ਪਹਿਲਾਂ ਤਾਂ ਬਾਈ ਜੀ ਇਹਨਾਂ ਨੇ ਮੇਰੇ ਸ਼ਿਕਾਇਤ ਹੀ ਵਿਰੁੱਧ ਦਿੱਤੀ ਵੀ ਸਾਨੂੰ ਸਰਕਾਰੀ ਰੇਟ ਤੋਂ ਘੱਟ ਦੇ ਰਿਹਾ। ਜਦੋਂ ਮੈਂ ਉੱਥੇ ਦਫ਼ਤਰ ਪਹੁੰਚਿਆ ਤੇ ਮੈਨੂੰ ਉਹਨਾਂ ਨੇ ਰੇਟ ਪੁੱਛਿਆ, ਮੈਂ ਤਾਂ ਬਲਕਿ ਸਰਕਾਰੀ ਰੇਟ ਤੋਂ ਵੀ ਕੋਈ ਰੁਪਈਆ ਧੇਲੀ ਵੱਧ ਦੇ ਰਿਹਾ ਸੀਗਾ, ਵੱਧ ਦੇ ਰਿਹਾ ਸੀ।
ਕੁਛ ਪੈਸੇ ਵੱਧ ਦੇ
ਉਹ ਜਦੋਂ ਉਹਨਾਂ ਨੇ ਕਿਹਾ ਯਾਰ ਇਹ ਤਾਂ ਤੁਸੀਂ ਸ਼ਿਕਾਇਤ ਕੀਤੀ ਹੈ ਰੇਟ ਦੀ, ਰੇਟ ਤਾਂ ਪਹਿਲਾਂ ਹੀ ਬੰਦਾ ਵੱਧ ਦੇਈ ਜਾਂਦਾ ਤੁਹਾਨੂੰ। ਚਲੋ ਉੱਥੇ ਕਹਿੰਦੇ ਠੀਕ ਹੈ ਜੀ, ਸ਼ਿਕਾਇਤ ਮੇਰੇ ਤੇ ਐਕਚੁਅਲੀ ਇਹ ਦਿੱਤੀ। ਜਦੋਂ ਉਹ ਨਾ ਠੀਕ ਹੋਇਆ ਫਿਰ ਕਹਿੰਦੇ ਜੀ ਇਹ ਇੱਟ ਵੱਧ ਆ ਸਾਡੀ ਭੱਠੇ 'ਚ। ਮੈਂ ਕਿਹਾ ਜੀ ਗਿਣਤੀ ਕਰ ਲਓ। ਜਦੋਂ ਉਹ ਸਾਰਾ ਮਸਲਾ ਹੋ ਗਿਆ, ਰਿੰਪੀ ਕੌਰ ਨੇ ਸਾਰਾ ਆਪਦੀ ਇਹਨਾਂ ਨਾਲ ਗੱਲਬਾਤ 5-7 ਦਿਨ ਉਹ ਕੰਮ ਚੱਲਿਆ, ਇਹਨਾਂ ਨੇ ਉਹਦੇ ਨਾਲ ਗੱਲਬਾਤ ਕਰਕੇ ਤੇ ਉਹਦੀ ਲੈਟਰ ਪੈਡ ਤੇ ਸਾਰਾ ਇਹ ਸਹਿਮਤ ਹੋ ਗਏ, ਕਹਿੰਦੇ ਸਾਡੀ ਇੱਟ ਠੀਕ ਹੈ।
ਅੱਛਾ, ਤੁਹਾਡੇ ਕੋਲ ਜਿਹੜਾ ਪਹਿਲਾ ਰਾਜੀਨਾਮਾ ਹੋਇਆ ਉਹਦੀ ਫੋਟੋ ਕਾਪੀ ਹੈ?
ਉਹਦੀ ਕਾਪੀ ਮੇਰੇ ਕੋਲ ਹੈਗੀ ਹੈ ਜੀ। ਜਦੋਂ ਇਹਨਾਂ ਦਾ ਸਾਡਾ ਸਮਝੌਤਾ ਹੋ ਗਿਆ ਤੇ ਰਿੰਪੀ ਕੌਰ ਕਹਿੰਦੀ ਵੀ ਆਪਦੇ ਖਾਤੇ ਲਿਆਓ ਤੇ ਤੁਹਾਡੇ ਖਾਤਿਆਂ 'ਚ ਪਾ ਦੇਣਗੇ। ਖਾਤਿਆਂ 'ਚ ਜਦੋਂ ਇਹ ਕਹਿੰਦੇ ਅਸੀਂ ਆ ਜਾਂਦੇ ਜੀ, ਮੁੜ ਕੇ ਫੇਰ ਨਹੀਂ ਵਾਪਸ ਆਏ ਮੇਰੇ ਕੋਲੇ। ਫੇਰ ਜਾ ਕੇ ਇਹ ਇਹਨਾਂ ਨੇ ਕਰਮਜੀਤ ਸਿੰਘ ਹੈ, ਫਿਰ ਉਹਦੇ ਕੋਲੇ ਜਾ ਵੜੇ। ਉਹਨਾਂ ਨੇ ਸ਼ਿਕਾਇਤ ਕਰਤੀ ਫੀਲਡ ਅਫਸਰ ਸਾਹਿਬ ਜਿਹੜੇ ਆਪਣੇ ਫਰੀਦਕੋਟ ਪੈਂਦੇ ਜੀ। ਚਲੋ ਉਹਨਾਂ ਨੇ ਬੁਲਾਇਆ, ਉਹਨਾਂ ਦੇ ਵਿੱਚ ਵੀ ਕੋਈ ਉਹ ਕਹਿੰਦੇ ਵੀ ਪੜਤਾਲ ਕਰੋ। ਇੰਸਪੈਕਟਰ ਸਾਹਿਬ ਕੱਲ੍ਹ ਆ ਗਏ ਮੇਰੇ ਕੋਲੇ, ਲੇਬਰ ਇੰਸਪੈਕਟਰ ਸਾਹਿਬ। ਕੱਲ੍ਹ ਵੀ ਕਿਤੇ ਇਹਨਾਂ ਨੇ ਮਤਲਬ ਗੱਲ ਸਾਲੀ ਉਹ ਸਿਰੇ ਨਹੀਂ ਲੱਗੀ ਗੀ। ਹੁਣ ਉਹ ਮੈਂ ਕਿਹਾ ਵੀ ਗਿਣਤੀ ਕਰ ਲਓ, ਇਹਦੇ ਕਿਹੜਾ ਭੱਠਾ ਕਿਤੇ ਭੱਜਿਆ ਵਿਆ, ਚੈਂਬਰ ਦੀ ਗਿਣਤੀ ਕਰ ਲਓ, ਮੈਂ ਕਿਹੜਾ ਭੱਜਦਾ। ਚਲੋ ਉਹ ਗਿਣਤੀ ਕਰੀ ਜਾਂਦੇ ਆ, ਹੋ ਜੂ, ਕੋਈ ਪ੍ਰੋਬਲਮ ਨਹੀਂ।
ਅੱਛਾ, ਜੇਕਰ ਮੰਨ ਲਾ ਵੀ ਗਿਣਤੀ ਦੇ ਵਿੱਚ ਜੇਕਰ ਇੱਟ ਵੱਧਦੀ ਹੈਗੀ, ਜਿੰਨਾ ਹਿਸਾਬ ਦਿੱਤਾ ਹੈਗਾ ਇਸ ਤੋਂ ਵੱਧ ਤੁਸੀਂ ਦੇਣਦਾਰ ਹੋ?
ਮੈਂ ਜੀ ਜੋ ਇੱਕ ਇੱਕ ਚੀਜ਼ ਦਾ ਦੇਣਦਾਰ ਆ। ਮੈਂ ਇਹ ਨਹੀਂ ਕਹਿੰਦਾ ਵੀ ਜੇ ਉਹ ਇੱਟ ਘੱਟ ਆ ਤੇ ਮੈਂ ਉਹ ਵੱਧ ਮੰਗਦੇ ਆ ਤਾਂ ਮੈਂ ਵੱਧ ਵੀ ਨਹੀਂ ਦੇਊਂ, ਨਾ ਮੈਂ ਘੱਟ ਦੇਊਂਗਾ।
ਬਿਲਕੁਲ।
ਇਹ ਹਾਲਾਂਕਿ ਮੈਂ ਤੁਹਾਨੂੰ ਦੱਸਦਾ, ਇਹਦੇ 'ਚ 12-13 ਮਜ਼ਦੂਰ ਮੇਰੇ ਕੋਲ ਕੰਮ ਕਰਦੇ ਸੀਗੇ। 10 ਮਜ਼ਦੂਰ ਉਹਦੇ ਤੋਂ ਮੇਰੇ ਤੋਂ ਹਿਸਾਬ ਕਰਾ ਕੇ ਵੀ ਲੈ ਗਏ ਐ, ਮੇਰੀ ਲੈਟਰ ਪੈਡ ਤੇ ਸਾਈਨ ਕਰ ਗਏ ਐ।
ਜੀ।
ਤੇ ਦੱਸੋ ਜੀ, ਜਿੰਨਾ ਕਿਰਤੀਆਂ ਪਿੱਛੇ ਲੜਦੇ ਆ, ਉਹ ਕਿਰਤੀ ਤਾਂ ਮੇਰੇ ਤੋਂ ਪੈਸੇ ਲੈ ਗਏ। ਇਹ ਤਾਂ ਦੋ ਤਿੰਨ ਬੰਦੇ ਐਵੇਂ ਤੁਰੇ ਫਿਰਦੇ ਆ ਵੀ ਅਸੀਂ ਐਂ ਕਰਦੇ ਆ, ਉਹ ਕਰਦੇ ਆ, ਦਬਕੇ ਮਾਰਦੇ ਆ। ਇਹ ਦਬਕਿਆਂ ਨਾਲ ਨਹੀਂ ਕੰਮ ਹੁੰਦਾ, ਹਿਸਾਬ ਟੇਬਲ ਤੇ ਹੁੰਦਾ ਜੀ, ਅਫਸਰਾਂ ਦੇ ਸਿਰ ਤੇ ਹੁੰਦਾ। ਅੱਜ ਅਫਸਰਾਂ ਨੇ ਟਾਈਮ ਦਿੱਤਾ ਸੀ ਮੈਨੂੰ 11:30 ਵਜੇ ਦਾ, 10 ਵਜੇ ਆ ਕੇ ਮੇਰੇ ਧਰਨਾ ਲਾ ਕੇ ਬਹਿ ਗਏ। ਇਹ ਕੋਈ ਨਿਆਂ ਵਾਲੀ ਕਿੱਧਰ ਗੱਲ ਹੈ? ਧਮਕੀ ਨਾਲ ਕੁਝ ਨਹੀਂ ਹੁੰਦਾਗਾ।
ਜੀ।
ਹਮੇਸ਼ਾ ਜਿੱਥੇ ਟੇਬਲ ਟਾਕ ਨਾਲ ਗੱਲ ਨਿਬੜਦੀ ਹੁੰਦੀ ਹੈ।
ਨਹੀਂ, ਜੇਕਰ ਹੁਣ ਪ੍ਰਸ਼ਾਸਨ, ਇੰਸਪੈਕਟਰ ਸਾਹਿਬ ਆਏ ਆ, ਲੇਬਰ ਇੰਸਪੈਕਟਰ ਸਾਹਿਬ ਆਏ ਆ, ਹੋਰ ਵੀ CID ਤੋਂ ਵੀ ਆਏ ਹੈਗੇ ਆ, ਜੇਕਰ ਉਹ ਹੁਣ ਗਿਣਤੀ ਹੋ ਰਹੀ ਆ, ਜੇਕਰ ਮੰਨ ਲਓ ਵੀ ਤੁਸੀਂ ਕਹਿ ਰਹੇ ਹੈਗੇ ਕਿ 18,000 ਦੇ ਲਗਭਗ ਆ, ਉਹ 20,000 ਦੇ ਲਗਭਗ ਕਹਿ ਰਹੇ ਹੈਗੇ ਵੀ ਇੱਕ ਚੈਂਬਰ ਦੇ ਵਿੱਚੋਂ ਇੱਟ ਨਿਕਲਦੀ ਹੈ।
ਹਾਂ
ਜੇਕਰ ਮੰਨ ਲਓ ਵੀ 2000 ਇੱਟ ਦਾ ਫਰਕ ਪੈ ਗਿਆ, ਫਿਰ ਤੁਸੀਂ 2000 ਦਾ ਵੱਧ ਦਿਓਗੇ ਜੇ ਘੱਟ?
ਮੈਂ ਜੀ ਜਿੰਨੀ ਜਿੰਨੀ ਇੱਟ ਨਿਕਲੀ ਮੈਂ ਓਨੇ ਦਾ ਹੀ ਦੇਣਦਾਰ ਹਾਂ। ਉਹਦੇ 'ਚ ਹੁੰਦਾ ਕੀ ਹੈ, ਕਈ ਰਦੇ ਭਰਾਈ ਸਾਡੀ ਹੁੰਦੀ ਹੈ 30 ਰਦੇ ਦੀ, ਕਈ ਹੁੰਦੀ ਜਦੋਂ ਸਟਾਰਟਿੰਗ ਤੇ ਸਾਡੀ 25-26 ਰਦੇ ਦੀ, ਉਹਦੇ 'ਚ ਵੀ ਫਰਕ ਹੋਣਾ।
ਹੂੰ
ਇਹਨਾਂ ਨੇ 20 ਨੂੰ ਸਾਰੀ ਗੁਣਾ ਕਰ ਲਈ ਕੈਲਕੂਲੇਸ਼ਨ ਵੀ ਇੰਨੀ ਬਣਦੀ, ਉਹ ਨਹੀਂ, ਇਦਾਂ ਵੀ ਕਿਤੇ ਨਹੀਂ ਹੁੰਦਾ।
ਜੀ।
ਕੋਈ ਐਕਸਪਰਟ ਭੱਠੇ ਵਾਲੇ ਬੁਲਾ ਲੈਣਾ।
ਹੂੰ
ਮੈਂ ਹਰ ਚੀਜ਼ ਦੇ ਥਾਂ ਤੇ ਖੜਾ, ਮੈਂ ਕਿਸੇ ਦਾ ਪੈਸਾ ਕਿਉਂ ਮਾਰੂੰ? ਲੇਬਰ ਨੇ ਮੇਰੇ ਕੰਮ ਕੀਤਾ।
ਨਹੀਂ, ਇੱਕ ਗੇੜ ਦੇ ਵਿੱਚ ਜਦੋਂ ਸਟਾਰਟਿੰਗ ਹੁੰਦੀ ਹੈਗੀ ਆ, ਉਹ ਪਹਿਲਾਂ ਰਤੇ ਘੱਟ ਹੁੰਦੇ ਚੈਂਬਰ ਵਾਲੇ?
ਪਹਿਲਾਂ ਘੱਟ ਰਦੇ ਲੱਗਦੇ ਆ, ਉਹ ਅੱਧਾ ਪੌਣਾ ਗੇੜ ਆਪਦੀ ਡਿਮਾਂਡ ਦੇ ਹਿਸਾਬ ਨਾਲ ਜਿੰਨੀ ਸਾਡੀ ਇੱਟ ਬਾਹਰ ਬਣਦੀ ਆ, ਉਸ ਤੋਂ ਬਾਅਦ ਹੌਲੀ ਹੌਲੀ ਭਰਾਈ ਵੱਧਦੀ, ਫਿਰ ਸੇਮ ਚੱਲਦਾ ਕੰਮ।
ਜੀ।
ਫਿਰ ਬਾਈ ਜੀ ਇਹਨਾਂ ਨਾਲ ਜਦੋਂ ਮੈਂ 2.5 ਗੇੜਾਂ ਦਾ ਹਿਸਾਬ ਕਰਤਾ, ਇਹ 7 ਮਹੀਨੇ 4 ਮਹੀਨੇ ਤੋਂ ਬਾਅਦ ਕਿਉਂ ਨਹੀਂ ਬੋਲੇ ਵੀ ਸਾਡਾ ਹਿਸਾਬ ਗਲਤ ਆ? ਉਦੋਂ ਬੋਲਦੇ ਜਦੋਂ 2.5 ਗੇੜਾਂ ਦਾ ਹਿਸਾਬ ਹੋ ਗਿਆ।
ਹੂੰ ਨਹੀਂ, ਇੱਕ ਇਹ ਵੀ ਹੈਗਾ ਨਾ ਵੀ ਤੁਸੀਂ ਇੱਥੋਂ ਦੇ ਮਾਲਕ ਹੋ ਹਨਾ, ਤੇ ਉਹ ਕਹਿੰਦੇ ਵੀ ਸਾਨੂੰ ਪਰਚੀਆਂ ਨਹੀਂ ਦਿੱਤੀਆਂ ਗਈਆਂ, ਕੀ ਕਾਰਨ ਰਿਹਾ ਹੈਗਾ ਪਰਚੀਆਂ ਨਾ ਦੇਣ ਦਾ?
ਬਾਈ ਜੀ ਪਰਚੀਆਂ ਸਾਰਾ ਕੁਝ ਇਹਨਾਂ ਕੋਲੇ ਆ। ਓਕੇ ਬਸ, ਤਾਂ ਧੰਨਵਾਦ।
ਜੀ, ਧੰਨਵਾਦ।
ਹੈਲੋ।
ਸਤਿ ਸ਼੍ਰੀ ਅਕਾਲ ਜੀ, ਮੈਡਮ ਰੈਂਪੀ ਜੀ।
ਹਾਂ ਵੀਰੇ।
ਅੱਛਾ ਮੈਮ, ਅਸੀਂ ਨਾ ਇੱਥੇ ਭੱਠੇ ਤੇ ਆਏ ਹੋਏ ਸੀਗੇ ਕੋਟਕਪੂਰੇ,
ਹਾਂ ਵੀਰੇ।
FBC ਭੱਠੇ ਦੇ ਉੱਤੇ। ਇੱਥੇ ਨਾ ਮਜ਼ਦੂਰਾਂ ਨੇ ਧਰਨਾ ਲਾਇਆ ਹੋਇਆ ਤੇ ਤੁਹਾਡੇ ਵਰਸ਼ਨ ਚਾਹੀਦਾ ਸੀਗਾ। ਤੁਸੀਂ ਇਹਨਾਂ ਦਾ ਕੋਈ ਰਾਜੀਨਾਮਾ ਕਰਵਾਇਆ ਜੀ ਪਹਿਲਾਂ?
ਹਾਂਜੀ।
ਅੱਛਾ, ਇੱਥੇ ਮਜ਼ਦੂਰਾਂ ਦਾ ਇਲਜ਼ਾਮ ਸੀਗਾ ਵੀ ਤੁਸੀਂ ਇਹਨਾਂ ਤੋਂ ਪੈਸੇ ਲਏ ਹੈਗੇ ਆ 15-16 ਹਜ਼ਾਰ ਰੁਪਈਆ, ਉਹਦਾ ਪੁੱਛਣਾ ਸੀਗਾ
ਵੀਰੇ, ਮੇਰੀ ਗੱਲ ਸੁਣ, ਇਹਨਾਂ ਦੇ ਕੋਲ ਮੈਂਬਰਸ਼ਿਪ ਆ। ਮਜ਼ਦੂਰ ਆਪਦੀ ਮਰਜ਼ੀ ਨਾਲ, ਜਦੋਂ ਆਪਾਂ ਇਹਨਾਂ ਦਾ ਸਮਝੌਤਾ ਕਰਵਾਉਂਦੇ, ਆਪਦੀ ਮਰਜ਼ੀ ਨਾਲ ਮੈਂਬਰਸ਼ਿਪ ਦਿੰਦੇ ਆ।
ਜੀ।
ਦੂਜਾ ਨੰਬਰ, ਇਹਨਾਂ ਨੇ ਕੇਸ ਲਾਇਆ ਸੀ ਲੇਬਰ ਕੋਰਟ ਦੇ ਵਿੱਚ, ਲੇਬਰ ਕੋਰਟ ਵਿੱਚ ਇਹਨਾਂ ਦਾ ਹੀ ਪੈਸਾ ਲੱਗਣਾ ਸੀਗਾ, ਜਿਹਦੇ ਤੇ ਬਕਾਇਦਾ ਤੌਰ ਤੇ ਰਾਜੀਨਾਮਾ ਹੋ ਗਿਆ ਸੀ।
ਹੂੰ ਅੱਛਾ, ਨਹੀਂ ਉਹ ਦੁਬਾਰਾ ਫੇਰ ਬੈਠੇ ਆ ਨਾ, ਧਰਨੇ ਤੇ ਬੈਠੇ ਆ। ਅਸੀਂ ਇੱਥੇ ਕਵਰੇਜ ਕਰਨ ਆਏ ਸੀਗੇ ਤੇ ਉਹਨਾਂ ਦਾ ਇਹ ਕਹਿਣਾ ਸੀਗਾ ਵੀ ਕੁਛ ਪੈਸੇ ਤੁਸੀਂ ਭੱਠੇ ਵਾਲਿਆਂ ਤੋਂ ਲੈ ਲਏ ਤੇ ਕੁਛ ਪੈਸੇ ਆ ਜਿਹੜੇ 16,000 ਦੇ ਕਰੀਬ ਆ ਜਿਹੜੇ ਇਹਨਾਂ ਤੋਂ ਲਏ ਹੈਗੇ ਆ।
ਦੇਖੋ, ਜਦੋਂ ਆਪਾਂ ਭੱਠਾ ਮਾਲਕ ਤੇ ਕੇਸ ਕਰ ਦਿੰਦੇ, ਫਿਰ ਭੱਠਾ ਮਾਲਕ ਕਿੱਦਾਂ ਪੈਸੇ ਦੇਊਗਾ? ਅਸੀਂ ਭੱਠਾ ਮਾਲਕ ਤੇ ਕੇਸ ਲਾਇਆ ਸੀ, ਜਦ ਕਿ ਐਸਡੀਐਮ ਸਾਹਿਬ ਦੇ ਐਪਲੀਕੇਸ਼ਨ ਪਈ ਹੈ, ਜਿਹਦੇ ਵਿੱਚ ਸਾਡਾ ਨੋਟਿਸ ਦਿੱਤਾ ਹੈ ਐਸਡੀਐਮ ਸਾਹਿਬ ਨੂੰ ਕਿ ਅਸੀਂ 1 ਤਰੀਕ ਨੂੰ 15 18 ਅਗਸਤ ਨੂੰ ਜਿਹੜਾ ਧਰਨਾ ਲਾਵਾਂਗੇ, ਨਹੀਂ ਤਾਂ ਮਜ਼ਦੂਰਾਂ ਦਾ ਜਿਹੜਾ ਹਿਸਾਬ ਸਰਕਾਰੀ ਰੇਟ ਤੇ ਕੀਤਾ ਜਾਵੇ।
ਹੂੰ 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 ਨਹੀਂ, ਉਹ ਕਹਿੰਦੇ ਵੀ ਸਾਡੇ ਤੋਂ ਵਰਗਲਾ ਕੇ ਅੰਗੂਠਾ ਲਵਾ ਲਿਆ ਨਾ ਤੁਸੀਂ ਵਰਗਲਾ ਕੇ ਇਹ ਕਰਵਾ ਲਿਆ ਵੀ ਰਾਜੀਨਾਮਾ ਕਰਵਾ ਲਿਆ, ਤੇ ਰਾਜੀਨਾਮਾ ਉਹ ਕਹਿੰਦੇ ਵੀ ਜਿੰਨਾ ਚਿਰ ਸਾਡਾ ਸੋਲਵ ਨਹੀਂ ਹੋਇਆ ਸੀਗਾ ਮੈਟਰ, ਇਹ ਤੋਂ ਪਹਿਲਾਂ ਹੀ ਤੁਸੀਂ ਰਾਜੀਨਾਮਾ ਕਰਵਾਤਾ ਇਹਨਾਂ ਦਾ।
ਤਾਂ ਮਜ਼ਦੂਰਾਂ ਦਾ ਜਿਹੜਾ ਨਹੀਂ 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 ਵੀਰੇ, ਬਕਾਇਦਾ ਤੌਰ ਤੇ ਸਾਈਨ ਵੀ ਹੋਏ ਆ, ਵਰਤਾ ਕੇ ਕਿੱਦਾਂ ਹੋ ਜਾਊਗਾ? ਦੇਖੋ, ਭੱਠਾ ਮਾਲਕ ਕੋਲੇ ਲੈਟਰ ਪੈਡ ਹੈਗੀ ਆ, ਉਹਨਾਂ ਨੂੰ ਪੁੱਛੋ ਤੁਸੀਂ, ਬਕਾਇਦਾ ਤੌਰ ਤੇ ਸਾਈਨ, ਜਦ ਕਿ ਮੇਰੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਐ।
ਨਹੀਂ, ਤੁਹਾਡੇ ਨਾਲੋਂ ਤਾਂ ਕਿਵੇਂ ਪੜ੍ਹੇ ਲਿਖੇ ਹੋਣਗੇ? ਇੱਟਾਂ ਢੋਣ ਵਾਲੇ ਤਾਂ ਕਿਵੇਂ ਪੜ੍ਹੇ ਲਿਖੇ ਹੋ ਸਕਦੇ ਮਜ਼ਦੂਰ ਇਹ?
ਵੀਰੇ, ਮੇਰੀ ਗੱਲ ਸੁਣੋ, ਮੈਂ ਸਿਰਫ ਪੰਜਾਬੀ ਪੜ੍ਹਦੀ ਆ ਤੇ ਪੰਜਾਬੀ ਲਿਖਦੀ ਆ, ਅੰਗਰੇਜ਼ੀ ਚ ਸਾਈਨ ਆ ਇਹਨਾਂ ਦੇ।
ਜੀ।
ਦੇਖੋ, ਭੱਠਾ ਮਾਲਕ ਕੋਲੋਂ ਮੇਰੀ ਲੈਟਰ ਪੈਡ ਦੀ ਵੀ ਫੋਟੋਕਾਪੀ ਹੈਗੀ ਆ, ਮੇਰੇ ਟੁੱਟੇ ਜੇ ਪੰਜਾਬੀ ਚ ਸਾਈਨ ਆ ਤੇ ਇਹਨਾਂ ਦੇ ਅੰਗਰੇਜ਼ੀ ਚ ਸਾਈਨ ਆ।
ਹੂੰ।
ਤੁਸੀਂ ਇਹ ਦੇਖੋ ਕਿੱਦਾਂ ਹੋ ਸਕਦਾ।
ਅੱਛਾ, ਤੁਸੀਂ ਕਿੰਨੇ ਮਜ਼ਦੂਰਾਂ ਨੂੰ ਇੱਥੋਂ ਪੈਸੇ ਦਵਾਤੇ ਸੀਗੇ ਉਸ ਦਿਨ ਜਿੱਦੇ ਤੁਸੀਂ?
10 ਮਜ਼ਦੂਰ ਪੈਸੇ ਲੈ ਚੁੱਕੇ ਆ ਵੀਰੇ, ਇਹ ਤਿੰਨ ਜਾਣੇ ਰਹਿੰਦੇ ਆ। ਜਿਹੜੇ ਮਜ਼ਦੂਰ ਦੇ ਪੈਸੇ ਟੁੱਟਦੇ ਹੁੰਦੇ ਆ, ਜ਼ਿਆਦਾਤਰ ਉਹੀ ਮਜ਼ਦੂਰ ਆ, ਉਹੀ ਭੱਠਾ ਮਾਲਕ ਦੇ ਖਿਲਾਫ ਕੇਸ ਕਰਦੇ ਹੁੰਦੇ, ਜ਼ਿਆਦਾਤਰ ਤਜਰਬਾ ਮੇਰਾ।
ਹੂੰ। ਅੱਛਾ, ਵੀ ਮਤਲਬ ਜਿਹੜੇ ਮਜ਼ਦੂਰ ਦੇ ਸਿਰ ਪੈਸੇ ਟੁੱਟਦੇ ਹੁੰਦੇ ਆ, ਇਹ ਤਾਂ ਤੁਹਾਡੇ ਕਹਿਣ ਦਾ ਮਤਲਬ ਹੈਗਾ ਵੀ ਤੁਸੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਆਏ ਸੀ ਜਾਂ ਭੱਠਾ ਮਾਲਕ ਦੇ ਹੱਕ ਦੇ ਵਿੱਚ? ਮੈਂ ਇਹ ਪੁੱਛਣਾ ਸੀਗਾ।
ਮੈਂ ਮਜ਼ਦੂਰਾਂ ਦੇ ਹੱਕ ਵਿੱਚ ਆਈ ਸੀ, ਜਦ ਕਿ ਭੱਠਾ ਮਾਲਕ ਨੇ ਮੇਰਾ ਬਕਾਇਦਾ ਤੌਰ ਤੇ ਕੇਸ ਕੀਤਾ ਹੋਇਆ।
ਹੂੰ।
ਉਹਦਾ ਇਹਨਾਂ ਨੇ ਰਾਜੀਨਾਮਾ ਕੀਤਾ ਬੈਠ ਕੇ।
ਹੂੰ।
ਇਹਨਾਂ ਦੀਆਂ ਰਿਕਾਰਡਿੰਗਾਂ ਭੱਠਾ ਮਾਲਕ ਕੋਲ ਕਿ ਹਾਂਜੀ ਸਾਡਾ ਜਿਹੜਾ ਇੰਨਾ ਕਰਵਾ ਲਓ ਕੇਸ।
ਨਹੀਂ, ਇਹਨਾਂ ਦਾ ਹੁਣ ਕਹਿੰਦੇ ਵੀ ਸਾਡੇ 10 ਜਣਿਆਂ ਦੇ ਪੈਸੇ ਆ ਜਿਹੜੇ ਹਲੇ ਰਹਿੰਦੇ ਆ, ਤੇ ਇਹ ਹੁਣ ਦੁਬਾਰਾ ਤੋਂ ਗਿਣਤੀ ਵੀ ਕਰ ਰਹੇ ਹੈਗੇ ਆ।
ਨਹੀਂ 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 ਮੇਰੀ ਵੀਰੇ, 10 ਜਾਣੇ ਪੈਸੇ ਲੈ ਗਏ ਆ, ਤਿੰਨ ਜਾਣਿਆਂ ਦੇ ਪੈਸੇ ਰਹਿੰਦੇ ਆ।
ਚੈਂਬਰ ਦੇ ਹਿਸਾਬ ਦੇ ਨਾਲ ਅੱਜ ਫੇਰ ਲੇਬਰ ਇੰਸਪੈਕਟਰ ਸਾਹਿਬ ਇੱਥੇ ਆਏ ਹੋਏ ਆ, ਤੇ ਅੱਜ ਚੈਂਬਰ ਦੇ ਹਿਸਾਬ ਦੇ ਨਾਲ ਇਹ ਕਹਿੰਦੇ ਵੀ ਹਿਸਾਬ ਕਰਨਾ ਹੈਗਾ ਸੀ।
ਹਾਂ, ਵਾਰ-ਵਾਰ ਭੱਠਾ ਮਾਲਕ ਨੇ ਇਹ ਗੱਲ ਇਹਨਾਂ ਨੂੰ ਕਹੀ ਸੀ। ਉਸ ਦਿਨ ਵੀ ਇਹ ਗੱਲ ਹੋਈ ਸੀ ਕਿ ਤੁਸੀਂ ਚੈਂਬਰ ਵੀ ਗਿਣ ਸਕਦੇ ਹੋ। ਫਿਰ ਇਹ ਕਹਿੰਦੇ 2 ਦਿਨ ਲੱਗ ਜਾਂਦੇ ਆ, ਅਸੀਂ ਚੈਂਬਰ ਨਹੀਂ ਕੱਢਣਾ।
ਹੂੰ।
ਫਿਰ ਕੀ ਹੋਇਆ, ਭੱਠਾ ਮਾਲਕ ਨੇ ਇਹਨਾਂ ਨੂੰ ਇਹ ਵੀ ਕਿਹਾ ਕਿ ਮੈਂ ਲੇਬਰ ਵੀ ਦੇ ਦੂੰ, ਜਿੱਥੇ ਭੱਠਾ ਮਾਲਕ ਗਲਤ ਆ ਉੱਥੇ ਗਲਤ ਆ, ਜਿੱਥੇ ਭੱਠਾ ਮਾਲਕ ਸਹੀ ਆ ਉੱਥੇ ਬਸ ਸਹੀ ਆ।
ਜੀ। ਅੱਛਾ, ਮਤਲਬ ਜਿਹੜਾ 16,000 ਵਾਲਾ ਇਲਜ਼ਾਮ ਲਗਾ ਰਹੇ ਇਹ ਤੁਹਾਡੇ ਤੇ ਝੂਠਾ?
ਬਿਲਕੁਲ ਝੂਠਾ ਵੀਰੇ, ਇਹਨਾਂ ਕੋਲੇ ਲਿਖਤੀ ਰੂਪ ਵਿੱਚ ਹੈਗਾ ਮੇਰੀ ਮੈਂਬਰਸ਼ਿਪ।
ਅੱਛਾ, ਨਹੀਂ ਮੈਂਬਰ ਤੁਹਾਡੀ ਮੈਂਬਰਸ਼ਿਪ 16,000 ਰੁਪਏ ਦੀ ਹੁੰਦੀ ਹੈ ਜੀ?
16,000 ਦੀ ਨਹੀਂ, 6,000 ਰੁਪਈਆ ਦਿੱਤਾ 12 ਜਣਿਆਂ ਨੇ।
ਅੱਛਾ, 12 ਜਣਿਆਂ ਨੇ 6,000 ਦਿੱਤਾ, ਠੀਕ ਹੈ ਜੀ।
ਹਾਂ, ਇੱਕ ਹਫ਼ਤਾ ਵੀਰੇ, ਇੱਕ ਹਫ਼ਤਾ ਭਕਾਈ ਕੀਤੀ ਹੈ।
ਓਕੇ ਜੀ, ਓਕੇ, ਉਹ ਤਾਂ ਹੁੰਦਾ ਹੀ ਹੈ ਜੀ, ਖਰਚਾ ਤਾਂ ਆਉਂਦਾ ਹੀ ਹੈ। ਚਲੋ ਠੀਕ ਹੈ ਜੀ, ਧੰਨਵਾਦ ਜੀ, ਮੈਂ ਸਿਰਫ ਇਹੀ ਪਤਾ ਕਰਨਾ ਸੀਗਾ।
ਸਾਹਿਬ ਜੀ ਇੱਥੇ ਸੱਦੋ ਉਹਨਾਂ ਨੂੰ, ਫੇਰ ਪਤਾ ਲੱਗੂਗਾ ਵੀ ਕਿਹੜੇ ਲੇਬਰ ਵੱਲ ਪੈਸੇ ਦਵਾ ਕੇ ਗਈ ਹੈ।